ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ।
ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਬਾਬਿਓ ਅੱਜ ਚੱਲੇ ਆ ਇੱਕ ਲੋਕਲ ਜਿਹਾ ਗੇੜਾ ਲਾਉਣ ਗੜ੍ਹਸ਼ੰਕਰ ਸਾਈਡ ਨੂੰ ਹੈ, ਤੇ ਆਪਣੇ ਡਾਕਟਰ ਬਾਈ ਹੋਣਾ ਨਾ, ਤੇ ਬਾਈ ਨੇ 8 ਵਜੇ ਸੱਦਿਆ ਸੀਗਾ, 5 ਮਿੰਟ ਰਹਿ ਗਏ, ਪਹਿਲਾਂ ਹੀ ਪਹੁੰਚ ਜਾਣਾ ਅੱਜ, 8 ਵਜੇ ਤੋਂ ਪਹਿਲਾਂ ਲਾਣੀ ਅੱਜ ਗੱਡੀ ਹੈ। ਇੱਕ ਗਰਮੀ ਇੰਨੀ ਹੋ ਗਈ, ਗਰਮੀ ਚ ਇੰਨਾ ਯਾਰ ਮਾੜਾ ਹਾਲ ਹੈ, ਗੇੜਾ ਗੂੜਾ ਲਾਉਣ ਨੂੰ ਵੈਸੇ ਦਿਲ ਨਹੀਂ ਕਰਦਾ, ਲਾਣਾ ਪੈਂਦਾ ਹੈ ਮਜਬੂਰੀ ਕਰਕੇ ਹੈ, ਕਿਉਂਕਿ ਕੰਮ ਕਾਰ ਪਹਿਲੇ ਹੈ ਨਹੀਂ ਤੇ ਟਾਈਮ ਪਤਾ ਨਹੀਂ ਕਿੱਦਾਂ ਕੱਟਣਾ, ਮੈਨੂੰ ਤਾਂ ਟੈਨਸ਼ਨ ਇਸ ਗੱਲ ਦੀ ਹੈ। ਤੇ ਕਿਉਂਕਿ ਅੱਜ ਮੌਸਮ ਠੰਡਾ ਹੀ ਹੈ, ਧੁੱਪ ਧੁੱਪ ਹੈ ਨਹੀਂ, ਇੱਦਾਂ ਰਹੇ ਤਾਂ ਵਧੀਆ ਹੈ। ਕਦੇ ਕਦੇ ਰੱਬ ਸਾਥ ਦੇ ਜਾਂਦਾ ਤੁਹਾਡੇ ਬਾਈ ਦਾ ਹੈ। ਤੇ ਬਾਕੀ ਹੁਣ ਮਿਲਦੇ ਆ ਤੁਹਾਨੂੰ ਸਿੱਧਾ ਜਾ ਕੇ ਗੜ੍ਹਸ਼ੰਕਰ ਬਾਬਿਓ ਹੈ। ਕਈ ਭਰਾ ਮੇਰੇ ਮੈਨੂੰ ਕਹਿੰਦੇ ਆ ਵੀ ਦਿੱਲੀ ਦੇ ਗੇੜੇ ਲਾਣੇ ਬਾਈ ਸਟਾਰਟ ਕਰ ਬਾਈ, ਗੱਡੀ ਕਮਿੰਗ ਸੂਨ ਹੈ, ਦੇਖੋ ਪਰਮਾਤਮਾ ਕਰ ਦਿੰਦਾ ਆ। ਤੇ ਦਿੱਲੀ ਦੇ ਗੇੜੇ ਬਾਈ ਪਹਿਲਾਂ ਮੈਂ 2012 ਦਾ ਟੈਕਸੀ ਲਾਈਨ 'ਚ ਆ, 13 ਤੋਂ ਲੈ ਕੇ ਮੈਂ 19 ਤੱਕ ਲਗਾਤਾਰ ਹੀ ਗਿਆ ਹੈ। 19 ਦੇ ਬਾਅਦ ਯਾਰ ਫਿਰ ਥੋੜ੍ਹੀਆਂ ਮਜਬੂਰੀਆਂ ਹੁੰਦੀਆਂ ਨਾ, ਪਿੱਛੇ ਨਹੀਂ ਸਰਦਾ ਸੀ, ਤਾਂ ਕਰਕੇ ਮੈਂ ਦਿੱਲੀ ਦਾ ਛੱਡਤਾ, ਲੋਕਲ ਹੀ ਕਰਦਾ ਕੰਮ ਹੈ। ਤੇ ਬਾਕੀ ਹੁਣ ਰੱਬ ਸੁੱਖ ਰੱਖੇ, ਜੇ ਗੱਡੀ ਆਪਾਂ ਚੇਂਜ ਕੀਤੀ ਫਿਰ ਲਾਇਆ ਕਰਾਂਗੇ ਜ਼ਰੂਰ। ਤੇ ਬਾਕੀ ਲਵ you, ਇੱਦਾਂ ਹੀ ਸਪੋਰਟ ਬਣਾਈ ਰੱਖਿਓ, ਇੱਦਾਂ ਹੀ ਪਿਆਰ ਬਣਾਈ ਰੱਖਿਓ। ਭੁਲੇਖਾ ਚੌਂਕ ਪਹੁੰਚ ਗਏ ਮੇਰੇ ਵੀਰੋ ਹੈ। ਆਹ ਸਾਡਾ ਚੰਡੀਗੜ੍ਹ ਰੋਡ ਗਿਆ ਬਾਬਿਓ, ਤੇ ਆਹ ਨਵਾਂ ਸ਼ਹਿਰ ਰੋਡ ਗਿਆ ਜਲੰਧਰ ਨੂੰ, ਜਲੰਧਰ ਚੰਡੀਗੜ੍ਹ ਹੈ। ਇੱਕ ਮੇਰੇ ਕਈ ਭਰਾ ਮੈਸੇਜ ਕਰਦੇ ਰਹਿੰਦੇ ਆ ਵੀ vlog ਬਾਈ ਆ ਨਹੀਂ ਰਹੇ, vlog ਆ ਨਹੀਂ ਰਹੇ। Vlog ਬਾਬਿਓ 7 8 10 ਦਿਨ ਤੋਂ ਥੋੜ੍ਹੀ ਪ੍ਰੋਬਲਮ ਜੀ ਆ ਗਈ ਸੀ ਇੱਕ ਚੈਨਲ 'ਚ, ਤਾਂ ਕਰਕੇ ਥੋੜ੍ਹੀ ਮੈਂ ਘੱਟ ਪਾ ਰਿਹਾ। ਤੇ ਮਾੜਾ ਸੋਲਵ ਹੋਣ ਦੋ ਕੇਸ, ਫਿਰ ਧੱਕ ਪਾਇਆ ਕਰਨੀ ਪੂਰੀ ਉੱਦਾਂ ਹੀ। ਜਾਨੂੰ ਮੋਹਰੇ ਆਪਣਾ ਸੀਜ਼ਨ ਵੀ ਸਟਾਰਟ ਹੋ ਜਾਣਾ। ਐਤਕੀ ਵਧੀਆ ਵਧੀਆ ਕੰਟੈਂਟ ਦਿਖਾਣੇ ਤੁਹਾਨੂੰ, ਨਵੀਆਂ ਨਵੀਆਂ ਚੀਜ਼ਾਂ ਦਿਖਾਣੀਆਂ ਮੇਰੇ ਭਰਾਵਾਂ ਨੂੰ, ਆਪਣੇ ਭਰਾਵਾਂ ਨੂੰ ਹੈ। ਦਿਲੋਂ ਲਵ you ਯਾਰ, ਤੁਸੀਂ ਇੰਨਾ ਪਿਆਰ ਕਰਦੇ, ਇੰਨੀ ਸਪੋਰਟ ਕਰਦੇ, ਇੱਦਾਂ ਹੀ ਸਪੋਰਟ ਬਣਾਈ ਰੱਖਿਓ। ਕੋਈ ਗਲਤੀ ਫਲਤੀ ਹੁੰਦੀ ਮੇਰਾ ਭਰਾ ਤਾਂ ਵੀ ਕਮੈਂਟ ਕਰ ਦਿਆ ਕਰੋ, ਦੱਸ ਦਿਆ ਕਰੋ ਨਾ ਬਾਈ ਆਹ ਗਲਤੀ ਆ। ਤਾਂ ਬਾਕੀ ਤੁਹਾਡੇ ਸਿਰ ਤੇ ਹੀ ਆ ਬਾਈ, ਇੱਦਾਂ ਹੀ ਸਪੋਰਟ ਬਣਾਈ ਰੱਖਿਓ। ਬਾਕੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਡੇ ਤੇ ਵੀ, ਤੁਹਾਡੇ ਤੇ ਵੀ। ਪਹੁੰਚਣ ਲੱਗੇ ਆ ਸਵਾਰੀ ਦੇ ਘਰੇ ਹੈ, ਡਾਕਟਰਾਂ ਦੇ ਘਰੇ। ਐ ਵੀ ਮਿੱਤਰਾ ਹੈ, ਅੱਜ ਟਾਈਮ ਸਿਰ ਪਹੁੰਚਿਆ ਤੁਹਾਡਾ ਬਾਈ ਹੈ। 8 ਵਜੇ ਦਾ ਟਾਈਮ ਸੀਗਾ, 7:58 ਹੋਏ ਆ, 7:58 ਤੇ ਗੱਡੀ ਲਾਤੀ ਹੈ। ਲੈ ਵੀ ਅੱਜ ਆਪਾਂ ਛੇਤੀ ਪਹੁੰਚ ਗਏ ਆ, 5-7 ਮਿੰਟ ਹੋ ਗਏ ਮੈਨੂੰ ਖੜੇ ਨੂੰ, ਹਾਲੇ ਤੱਕ ਤਾਂ ਬੰਦੇ ਆਏ ਨਹੀਂ। ਅੱਜ ਹੋਇਆ ਵੀ ਪਹਿਲੀ ਵਾਰ ਇੱਦਾਂ ਮੈਂ ਟਾਈਮ ਸਿਰ ਪਹੁੰਚ ਗਿਆ, ਕਾਫੀ ਟਾਈਮ ਬਾਅਦ ਚੋਂ, ਪਹਿਲੀ ਵਾਰ ਨਹੀਂ ਕਹਿ ਸਕਦੇ, ਯਾਨੀ ਸਾਲ ਡੇਢ ਸਾਲ ਤੋਂ ਲੇਟ ਹੀ ਜਾਂਦਾ ਸੀਗਾ, ਅੱਜ ਪਹਿਲਾਂ ਪਹੁੰਚਿਆ, ਪਹਿਲਾਂ 2 ਮਿੰਟ ਪਹਿਲਾਂ ਪਹੁੰਚਿਆ ਪੂਰੇ। ਤੇ 10 ਮਿੰਟ ਹੋ ਗਏ, ਹਾਲੇ ਤੱਕ ਤਾਂ ਬਾਈ ਆਏ ਨਹੀਂ। ਦੇਖੋ ਹਾਂਜੀ, ਲੈ ਵੀ ਬਾਬੇ ਉਹ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ। ਤੇ 9:15 ਵਜੇ ਪਹੁੰਚ ਗਏ ਸੀ, 8 ਵਜੇ ਸੱਦ ਲਿਆ ਸੀ ਮੈਨੂੰ, 8:30 ਤੁਰੇ ਸੀਗੇ। ਤੇ ਸਮਾਨ ਸਮੂਨ ਲੱਗਿਆ ਲਾਹਣ ਹੈ। ਇਹ ਗੱਡੀ ਪਈ ਹੈ ਪੂਰੀ ਭਰੀ। ਪਹੁੰਚ ਗਏ ਆ ਸਾਹਮਣੇ ਹਸਪੀਟਲ, ਇੱਥੇ ਅੱਜ ਨਾ ਖੂਨਦਾਨ ਕੈਂਪ ਲਾਣਾ ਆ। ਤੇ ਗੱਡੀ ਲਾ ਲਈ ਕਿਤੇ ਸਾਈਡ ਤੇ, ਉਹ ਬਾਈ ਨੇ ਨਾ ਲਿਖ ਕੇ ਅੰਦਰ ਬੋਰਡ ਲਾਇਆ ਵਾ, ਇੱਥੇ ਰਸਤੇ ਵਿੱਚ ਗੱਡੀ ਖੜੀ ਕਰਨੀ ਸਖਤ ਮਨਾ ਹੈ। ਹੈਂ, ਤਾਂ ਕਰਕੇ ਮੈਂ ਰੂਲ ਫੋਲੋ ਕਰਨਾ ਚਾਹੀਦਾ ਯਾਰ, ਹੈਂ, ਕਾਹਨੂੰ ਅਗਲੇ ਨੂੰ ਡਿਸਟਰਬ ਕਰਨਾ ਹੈ ਨਾ, ਗੱਲ ਸੁਣਨੀ ਕਾਹਤੋਂ ਕਿਸੇ ਦੀ। ਤਾਂ ਗੱਡੀ ਆਪਾਂ ਕਿਤੇ ਸਾਈਡ ਤੇ ਲਾ ਲੈਣੀ, ਜਦੋਂ ਜਗ੍ਹਾ ਦੀ ਪ੍ਰੋਬਲਮ ਹੋਵੇ, ਵਾਧੂ ਜਗ੍ਹਾ ਇੱਥੇ ਬਾਬਿਓ, ਬੰਦੇ ਛੱਡਤੇ ਆ, ਜਦ ਜਾਣਾ ਹੋਊਗਾ ਮੈਂ ਕਿਹਾ ਫੋਨ ਕਰ ਦਿਓ, ਕਿਤੇ ਸਾਈਡ ਤੇ ਲਾ ਕੇ ਬਣਾਉਂਦੇ ਆ vlog, ਨਾਲੇ ਚਾਹ ਪਾਣੀ ਪੀਂਦੇ ਆ, ਨਾਲੇ ਭਰਾਵਾਂ ਨਾਲ ਮਾਰ ਰਹੇ ਆ ਗੱਲਾਂ ਬਾਤਾਂ ਹੈ, ਚਿੱਲ ਕਰ ਰਹੇ ਆ ਚਿੱਲ। ਮੌਸਮ ਠੰਡਾ ਹੀ ਆ, ਰੱਬ ਦੀ ਮਿਹਰ ਨਾਲ ਇੱਦਾਂ ਰਵੇ ਹੈ।
ਬਾਕੀ ਦੇਖਦੇ ਆ ਕੀ ਮਾਹੌਲ ਚਾਲ ਹੈ। ਰਾਣੀ ਸੁੰਦਰਾ ਲਾਤੀ ਆ ਸਾਈਡ ਤੇ ਹੈ, ਵਧੀਆ ਟਿਕਾਣੇ ਤੇ ਲੱਗ ਗਈ। ਹੁਣ ਕਰਦੇ ਆ ਰੈਸਟ ਹੈ। ਤੇ ਉੱਥੇ ਯਾਰ ਅੜਿੱਕਾ ਜਿਹਾ ਸੀ, ਵਾਕਿਆ ਚਰਸਤਾ ਜਿਹਾ ਸੀਗਾ ਇੱਥੇ, ਐਨ ਸੇਫ ਲੱਗ ਗਈ ਆ। ਤੇ ਗੜ੍ਹ ਸ਼ੰਕਰ ਆਏ ਹਾਂ ਅੱਜ, ਗੜ੍ਹ ਸ਼ੰਕਰ ਸਰਕਾਰੀ ਹਸਪੀਟਲ ਦੇ ਨੀਅਰ ਅਬਾਊਟ ਕੋਲੇ ਹੀ ਆ। ਤੇ ਉਹ ਸਾਹਮਣੇ ਚਾਹ ਢਾਬਾ ਵੀ ਹੈਗਾ, ਚੱਲ ਵਧੀਆ ਸਿਸਟਮ ਹੈ। ਤੇ ਬਾਕੀ ਦੇਖਦੇ ਆ ਕੀ ਮਾਹੌਲ ਚਾਲ ਆ। ਜਦ ਤੱਕ ਬੈਠਦੇ ਆ ਗੱਡੀ 'ਚ ਹੈ, ਰਿਮੋਟ ਮੈਂ ਨਾਲ ਚੱਕ ਲਿਆ ਸੀਗਾ, ਟਰਾਈਪੋਡ ਵੀ ਚੱਕ ਲਿਆ ਸੀ। ਮੈਂ ਕਿਹਾ ਪਬਜੀ ਖੇਲਾਂਗੇ ਵਿਹਲੇ ਵਿਹਲੇ ਹੈ। ਤੇ ਰਿਮੋਟ ਰੱਖਿਆ ਹੈ ਪਬਜੀ ਖੇਲਣ ਲਈ ਬਾਬਿਓ ਹੈ। ਤੇ ਆਪਣਾ ਟਰਾਈਪੋਡ ਵੀ ਚੱਕ ਲਿਆ ਸੀ ਵਲੋਗਿੰਗ ਕਰਨੇ ਲਈ। ਤੇ ਬਾਕੀ ਦੇਖਦੇ ਹਾਂ ਅੱਜ ਕਿਆ ਕਿਆ ਹੁੰਦਾ ਆ, ਕਿੱਦਾਂ ਜਾਂਦਾ ਦਿਨ, ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੀ ਜਾਣਕਾਰੀ ਹੈ। ਤੇ ਮੇਰਾ ਵੀਰ ਯਾਰ ਲਾਈਕ ਕਰ ਦਿਆ ਕਰੋ, ਅੰਗੂਠਾ ਦੱਬ ਦਿਆ ਕਰੋ, ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ ਲੱਗਦਾ। ਤੇ ਜੇ ਵਧੀਆ ਲੱਗਦੇ ਹੁੰਦੇ ਤਾਂ ਚੈਨਲ ਨੂੰ subscribe ਵੀ ਕਰ ਲਿਆ ਕਰੋ। ਬਾਕੀ ਲਵ you ਮਿੱਤਰੋ, ਟਰੱਕ ਭਰ। ਉਹ ਬਾਈ ਯਾਰ ਪੂਰੀ ਗਰਮੀ ਹੋ ਗਈ ਫੇਰ ਯਾਰ ਹੈ, ਮੌਸਮ ਸਾਰੀ ਧੁੱਪ ਵੀ ਮਾੜੀ ਮਾੜੀ ਚੜ੍ਹਦੀ ਆ, ਉੱਥੇ ਤਾਂ ਹਵਾ ਵੀ ਨਹੀਂ ਲੱਗਦੀ ਸੀ। ਹੁਣ ਮੈਂ ਅੱਗੇ ਲਿਆ ਕੇ ਗੱਡੀ ਲਾਈ ਆ, ਆਪਣੇ ਦੂਜੇ ਆਨੰਦਪੁਰ ਵਾਲੇ ਰੋਡ ਤੇ ਗੱਡੀ ਲਿਆ ਕੇ ਲਾਈ ਆ, ਸ਼ਾਮੇ ਰੋਡ ਦੇ ਉੱਪਰ। ਬਹੁਤ ਮਾੜਾ ਹਾਲ ਆ, ਪਾਣੀ ਦੀ ਇੱਕ ਬੋਤਲ ਖਤਮ ਹੋ ਗਈ ਆ। ਸਾਲੀ ਏਸੀ ਦੀ ਲੱਤ ਇੰਨੀ ਮਾੜੀ, ਆਪਾਂ ਲਾ ਤਾਂ ਲੈਂਦੇ ਆ ਤੇ ਮੁੜ ਕੇ ਯਾਰ ਏਸੀ ਤੋਂ ਬਿਨਾਂ ਰਹਿ ਹੀ ਨਹੀਂ ਹੁੰਦਾ। ਵਿਹਲੇ ਵਿਹਲੇ ਮੈਂ ਗੱਡੀ ਦੀ ਸਫਾਈ ਕਰ ਦਿੰਦੇ, ਕੰਸੋਲ 'ਚ ਇੰਨਾ ਸਮਾਨ ਪਿਆ ਸੀ ਨਾ ਯਾਰ, ਸਾਰਾ ਵਿਹਲਾ ਕੀਤਾ ਐਨ। ਮੈਂ ਕਿਹਾ ਨੀਟ ਐਂਡ ਕਲੀਨ ਕਰ ਦੇਣਾ ਹੈ ਨਾ। ਆਵਾ ਗੌਣ ਸਮਾਨ ਪਿਆ ਸੀ ਯਾਰ, ਆਹ ਕਿੰਨਾ ਖਲਾਰਾ, ਮੈਂ ਕੱਢ ਕੇ ਸਾਰੀ ਸਫਾਈ ਕਰ ਦਈਏ ਵਿਹਲੇ ਵਿਹਲੇ ਨਾ। ਬਹੁਤ ਜ਼ਿਆਦਾ ਡਸਟ ਸੀ ਯਾਰ ਇਹ 'ਚ ਤਾਂ। ਬਾਕੀ ਹੋਰ ਗੱਲਾਂ ਦੀਆਂ ਗੱਲਾਂ ਯਾਰ, ਇਨੋਵਾ ਦਾ ਕੰਸੋਲ ਬਹੁਤ ਬੜਾ ਦਿੱਤਾ ਹੈ ਨਾ, ਜਿੰਨਾ ਮਰਜ਼ੀ ਸਮਾਨ ਰੱਖ ਲਓ ਵਿੱਚ ਨਾ। ਇਹ ਤਾਂ ਆਮ ਗੱਡੀਆਂ 'ਚ ਇਹ ਸਪੇਸ ਬਹੁਤ ਘੱਟ ਹੁੰਦੀ ਹੈ ਨਾ, ਇਹਦਾ ਆਹ ਸਿਸਟਮ ਬਹੁਤ ਵਧੀਆ ਲੱਗਦਾ ਮੈਨੂੰ, ਜਿੰਨਾ ਮਰਜ਼ੀ ਸਮਾਨ ਰੱਖ ਲਓ। ਦੇਖੋ ਨਾ ਇੰਨਾ ਬੜਾ ਆ, ਜੋ ਮਰਜ਼ੀ ਰੱਖ ਲਓ ਵਿੱਚ ਨਾ। ਦੋ ਤਿੰਨ ਮੈਂ ਤਾਂ ਗਲਾਸ ਗਲੂਸ ਸੁੱਟੇ ਹੋਆ, ਪਤਾ ਨਹੀਂ ਕਿੰਨਾ ਸਮਾਨ ਸੀ, ਅੱਧਾ ਮੈਂ ਕੱਢ ਕੇ ਸੁੱਟ ਦਿੱਤਾ। ਮੈਂ ਕੰਮ ਵਾਲਾ ਰੱਖ ਲੈਂਦੇ, ਸਭ ਨੂੰ ਵਧੀਆ ਕੰਮ ਆ ਕੰਸੋਲ ਦਾ। ਤੇ ਬਾਹਲੇ ਵਧੀਆ ਆਰਾਮ ਰੈਸਟ ਹੈ, ਜਿੱਦਾਂ ਮਰਜ਼ੀ ਐਨ ਰਿਲੈਕਸਫੁਲ ਜਾਓ ਤੇ ਸਮਾਨ ਵੀ ਜਿੰਨਾ ਮਰਜ਼ੀ ਰੱਖ। ਟਾਈਮ ਪਾਸ ਨਹੀਂ ਹੁੰਦਾ, ਇੱਕ ਦਿਨ ਐਤਵਾਰ ਆ। ਸਾਹਮਣੇ ਆਇਆ ਛੱਲੀਆਂ ਵਾਲਾ ਭਾਈ ਹੈ, ਮੈਂ ਛੱਲੀ ਛੁੱਲੀ ਖਾਂਦੇ ਯਾਰ ਬਾਈ ਕੋਲ ਲੈ ਕੇ ਆਇਆ ਬਾਈ। ਛੱਲੀਆਂ ਵਾਲਾ ਬਾਈ ਟੱਕਰ ਗਿਆ, ਮੈਂ ਛੱਲੀ ਖਾਂਦੇ ਬਣਾ ਕੇ ਵਧੀਆ ਜੀ। ਮਿੱਠੀਆਂ ਆ ਬਾਬੇ ਉੱਦਾਂ? ਮਿੱਠੀਆਂ, ਓਕੇ ਓਕੇ। ਛੱਲੀ ਆ ਜਾਓ ਖਿਲਾਈਏ ਤੁਹਾਨੂੰ ਹੈ। ਸਾਹਮਣੇ ਖੜੇ ਆ, ਟਾਈਮ ਪਾਸ ਨਹੀਂ ਹੁੰਦਾ, ਇੱਕ ਐਤਵਾਰ ਦਿਨ ਆ ਤੇ ਛੱਲੀਆਂ ਵਾਲਾ ਬੰਦਾ ਸਾਨੂੰ ਟੱਕਰ ਗਿਆ। ਮੈਂ ਛੱਲੀਆਂ ਖਾਂਦੇ ਆ, ਆਜੋ ਜਿਹਨੇ ਜਿਹਨੇ ਖਾਣੀ ਆ ਛੱਲੀ। ਬੜੀ ਘੈਂਟ ਚੀਜ਼ ਹੈ, ਦੇਖ ਕੇ ਆਂਦਾ ਮੂੰਹ 'ਚ ਪਾਣੀ। ਓ ਭਾਈ ਸਾਹਿਬ ਗਰਮੀ ਯਾਰ, ਓਏ ਹੋਏ ਹੋਏ ਹੋਏ, ਕਿੱਥੇ ਲਾਈਏ ਗੱਡੀ ਯਾਰ, ਕਿੱਥੇ ਲਾਈਏ ਹੈ, ਮਾੜਾ ਹੀ ਹਾਲ ਆ।
ਬਾਈ ਕੋ ਨਾ ਛੱਲੀ ਲੈਣ ਗਿਆ ਸੀ ਮੈਂ, ਛੱਲੀ ਤੁਸੀਂ video ਦੇਖੀ ਆ, ਮੈਂ ਕਿਹਾ ਚੱਲ ਛੱਲੀ ਖਾਂਦੇ ਆ। ਤੇ ਮੇਰੇ ਕੋਲ ਸੀਗੇ ਯਾਰ 100-100 ਦੇ ਨੋਟ, ਤੇ ਬਾਈ ਕੋਲ ਟੁੱਟੇ ਹੋ ਸੀਗੇ ਨਹੀਂ। ਬੰਦੇ ਤੁਹਾਨੂੰ ਗੱਲ ਦੱਸਦਾ, ਬੌਣੀ ਦਾ ਟਾਈਮ ਸੀ, ਮੈਨੂੰ ਕਹਿੰਦਾ ਨਹੀਂ ਬਾਈ ਛੱਲੀ ਤਾਂ ਮੈਂ ਆਪਕੋ ਦਊਂਗਾ। ਮੈਂ ਕਿਹਾ ਨਹੀਂ ਬਾਈ, ਐਦਾਂ ਦੇ ਬੰਦੇ ਹੁੰਦੇ ਯਾਰ, ਇੰਨਾ ਮੈਨੂੰ ਜ਼ੋਰ ਲਾ ਰਿਹਾ ਨਾ, ਕਹਿੰਦਾ ਨਹੀਂ ਬਾਈ ਕੋਈ ਬਾਤ ਨਹੀਂ, ਮੇਰੇ ਵੱਲ ਸੇ ਯਾਨੀ ਗਿਫਟ, ਆਪਣੀ ਹਿੰਦੀ 'ਚ ਕਹਿੰਦਾ ਸੀ ਉਹ, ਮੈਨੂੰ ਹਿੰਦੀ ਤਾਂ ਬੋਲਣੀ ਆਉਂਦੀ ਨਹੀਂ, ਕਹਿੰਦਾ ਮੇਰੇ ਵੱਲ ਤੇ ਗਿਫਟ ਆ। ਮੈਂ ਕਿਹਾ ਨਹੀਂ ਯਾਰ ਐਦਾਂ ਨਹੀਂ ਹੈ ਨਾ, ਵੀ ਤੁਸੀਂ ਯਾਰ ਮਜ਼ਦੂਰ ਬੰਦੇ ਐ, ਇੰਨੀ ਦੂਰੋਂ ਕਮਾਉਣ ਆਏ ਵਾਂ, ਬੌਣੀ ਦਾ ਟਾਈਮ ਆ, ਤੇ ਟੁੱਟੇ ਉਹ ਕੋਲ ਸੀਗੇ ਨਹੀਂ ਯਾਰ। ਫਿਰ ਮੈਂ ਮਤਲਬ ਐਨੇ ਲੈ ਲਾਉਣ ਤਾਂ ਮੈਂ ਵੀ ਹੈ ਨਹੀਂ ਕਿ ਯਾਰ 100 ਹੀ ਦੇ ਦੇਵਾਂ ਹੈ ਨਾ, ਜੇ 50 ਕੁ ਵੀ ਹੁੰਦੇ ਮੈਂ 50 ਵੀ ਦੇ ਦੇਣੇ ਸੀ ਯਾਰ ਹੈ ਨਾ, ਕਿ ਕੋਈ ਕੋਈ ਇੱਦਾਂ ਦਾ ਬੰਦਾ ਹੁੰਦਾ। ਤੇ ਬਾਕੀ ਹੁਣ ਜੇ ਕਿਸਮਤ 'ਚ ਹੋਈ ਤਾਂ ਦੇਖਦੇ ਆ, ਕਹਿੰਦਾ ਜੇ ਕੋਈ ਆਇਆ ਬੰਦਾ ਤਾਂ ਪੈਸੇ ਟੁੱਟ ਗਏ ਤਾਂ ਮੈਂ ਜ਼ਰੂਰ ਕਹਿੰਦਾ ਬਾਈ ਆਪਕੋ ਛੱਲੀ ਤੋਂ ਖਿਲਾਊਂਗਾ। ਤੇ ਬਾਕੀ ਦੇਖਦੇ ਆ ਕਿਆ ਸਿਸਟਮ ਬਣਦਾ। ਬੰਦਾ ਆਉਣ ਲੱਗਿਆ ਛੱਲੀਆਂ ਵਾਲਾ, ਛੱਲੀ ਲੈ ਕੇ ਦੇਖਦੇ ਆ ਕਿਆ ਕਹਿੰਦਾ ਹੈ। ਐਵੇਂ ਬੰਦਾ ਯਾਰ ਨਾ ਧੱਕੇ ਨਾਲ ਛੱਲੀ ਦੇ ਗਿਆ ਹੈ।
नहीं नहीं, हो रख के रहो।
नहीं नहीं, ओ नहीं भाई, ओ कोई बात नहीं, नहीं आपकी मेहनत करते इतनी दूर से आए, नहीं बात नहीं, आप ले जाओ भाई, मेरे दिल को और तरह होएगा, ले जाओ आप, कोई बात नहीं, कोई बात नहीं, नहीं नहीं, thank you, thank you मेरा भाई, thank, ओह भाई यार कोई बात नहीं यार, ਠੀਕ ਹੈ, thank you ਵੀਰੇ, thank you ਨਾ।
वो बात सही है। नहीं नहीं, वो बात सही नहीं, आप कहा वहाँ अच्छा देख के थोड़ा इन्हें हो रखे रहो, कोई बात नहीं। आज ही आप एक तरह है भाई।
ਕੋਈ ਕੋਈ ਬੰਦਾ ਹੁੰਦਾ ਯਾਰ ਇੱਦਾਂ ਦਾ, ਤੇ ਬੰਦਾ ਧੱਕੇ ਨਾਲ ਦੇ ਗਿਆ ਛੱਲੀ ਯਾਰ, ਹੈਂ। ਕੋਈ ਕੋਈ ਬੰਦਾ ਇੱਦਾਂ ਦਾ ਦਿਲਦਾਰ ਆ। ਤੇ ਆਹ ਬੰਦਾ ਆਪਣੇ ਨਾ ਆਨੰਦਪੁਰ ਰੋਡ ਤੇ ਟੱਕਰਿਆ ਸੀ ਮੈਨੂੰ, ਪਹਿਲਾਂ ਕਹਿੰਦਾ ਸੀ ਗਿਫਟ ਕਰਨੀ ਹੈ, ਫ੍ਰੀ ਛੱਲੀ ਦੇਣੀ ਹੈ, ਹੈਂ ਯਾਰ। ਬੜਾ ਮਨ ਮੇਰਾ ਕਿੱਦਾਂ ਦੱਸਾਂ, ਮੈਂ ਇਮੋਸ਼ਨਲ ਬਹੁਤ ਛੇਤੀ ਹੋ ਜਾਂਦਾ ਹੈ। ਤੇ ਰੱਬ ਯਾਰ ਇਹਦਾ ਕੰਮ ਕਾਰ ਵਧੀਆ ਚਲਾਵੇ ਯਾਰ ਬੰਦੇ ਦਾ, ਹੈ। ਤੇ ਹੈ ਬਾਬਿਓ ਇੱਦਾਂ ਵੀ ਯਾਰ ਬੰਦੇ ਹੁੰਦੇ ਆ, ਕੋਈ ਕੋਈ ਹੁੰਦਾ, ਨਹੀਂ ਤਾਂ ਅੱਜ ਦੇ ਟਾਈਮ ਕੋਈ 1 ਰੁਪਈਆ ਨਹੀਂ ਛੱਡਦਾ ਯਾਰ, ਹੈਂ। ਬੰਦੇ ਕੋ ਗਿਆ, ਮੇਰੇ ਕੋਲ 100-100 ਦੇ ਨੋਟ ਸੀ, ਕੋਈ ਟੁੱਟੇ ਹੋ ਸੀਗੇ ਨਹੀਂ, ਕਹਿੰਦਾ ਨਹੀਂ ਛੱਲੀ ਤਾਂ ਮੈਂ ਆਪਕੋ ਖਿਲਾਊਂਗਾ ਨਾ। ਵਿਚਾਰਾ ਦੋ ਤਿੰਨ ਪਾਸੇ ਜਾ ਕੇ ਵੀ ਆਇਆ, ਮੈਂ ਸੋਚਿਆ ਤੜਾ ਲਿਆ ਹੋਊਗਾ, ਪਰ ਟੁੱਟੇ ਹੈ ਨਹੀਂ, ਫਿਰ ਵੀ ਛੱਲੀ ਭੁੰਨ ਕੇ ਮੈਨੂੰ ਆਪ ਗੱਡੀ 'ਚ ਦੇਣ ਆਇਆ, ਕਹਿੰਦਾ ਨਹੀਂ ਬਾਈ। ਫਿਰ ਮੇਰੇ ਕੋਲ ਚਿੱਲਰ ਪਏ ਸੀ 16 ਕੁ ਰੁਪਈਏ ਤੇ 20 ਰੁਪਏ ਕਹਿੰਦਾ ਛੱਲੀ, ਕਹਿੰਦਾ ਮੈਂ ਉਹਨੂੰ ਫੜਾਉਂਦਾ ਸੀ, ਕਹਿੰਦਾ ਨਹੀਂ ਨਹੀਂ ਬਾਈ, ਧੱਕੇ ਨਾਲ ਚੱਲ 10 ਰੁਪਏ ਰੱਖ ਲਏ, ਬਾਕੀ ਮੋੜ ਗਿਆ, ਹੈ। ਇੱਦਾਂ ਦੇ ਯਾਰ ਬੰਦੇ ਹੁੰਦੇ ਆ, ਦਿਲ ਜਿੱਤ ਲਿਆ ਬੰਦੇ ਨੇ। ਤੇ ਬਾਕੀ ਪਰਮਾਤਮਾ ਇਹਦਾ ਬਿਜ਼ਨਸ ਯਾਰ ਵਧੀਆ ਬਣਾਵੇ, ਹੈਂ, ਰੇਹੜੀ ਤੋਂ ਦੁਕਾਨ ਵਾਲਾ ਹੋਵੇ ਵਿਚਾਰਾ। ਕੋਈ ਕੋਈ ਬੰਦਾ ਇੱਦਾਂ ਟੱਕਰਦਾ, ਕੋਈ ਕੋਈ, ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਹਾਲਾਤ, ਸਭ ਕਹਿੰਦੇ ਖਾਣ ਲੁੱਟ ਕੇ ਖਾਣ ਨੂੰ ਫਿਰੋ ਦੁਨੀਆ। ਬਾਕੀ ਛੱਲੀ ਬਹੁਤ ਟੇਸਟੀ ਆ, ਹੈਂ। ਕਿਸਮਤ 'ਚ ਸੀਗੀ, ਜਿੱਥੇ ਦਾਣਾ ਪਾਣੀ ਲਿਖਿਆ ਵਾ ਕਿਸਮਤ 'ਚ ਖਾਣਾ ਤਾਂ ਖਾਣਾ ਹੀ ਆ। ਆਹੀ ਹਾਲ ਹੁੰਦਾ ਯਾਰ ਗਰਮੀਆਂ 'ਚ, ਕਦੇ ਗੱਡੀ ਇੱਧਰ ਪੱਟ ਕੇ, ਕਦੇ ਉੱਧਰ, ਕਦੇ ਉੱਧਰ, ਕਦੇ ਇੱਧਰ। ਪੰਜਵੀਂ ਜਗ੍ਹਾ ਗੱਡੀ ਪੱਟ ਕੇ ਲਾ ਲਈ, ਜਿੱਥੇ ਜਾਣਾ ਉੱਥੇ ਯਾਰ ਧੁੱਪ ਆ ਜਾਂਦੀ, ਜਿੱਥੇ ਜਾਣਾ ਉੱਥੇ ਧੁੱਪ ਆ ਜਾਂਦੀ। ਮੈਂ 5 ਕੁ ਮਿੰਟ ਛਾਂ ਰਹਿੰਦੀ, 10 ਮਿੰਟ ਹੈ। ਕਿਆ ਯਾਰ ਸਿਸਟਮ ਆ ਗਰਮੀਆਂ ਦਾ ਵੀ, ਮਾੜਾ ਹੀ ਹਾਲ ਆ। ਲੈ ਬਾਈ ਇੱਥੇ ਲੱਗੀ ਐਨ ਟਿਕਾਣੇ ਤਾਂ ਮਿਲੀ ਐਨ ਗੂੜ੍ਹੀ ਛਾਂ, ਤਾਂ ਕਹਿੰਦਾ ਮੇਰਾ ਵੀਰ ਦਰਖਤ ਦਰੁਖਤ ਲਾ ਦੋ, ਤੁਹਾਡੇ ਭਰਾ ਦਾ ਫਾਇਦਾ ਹੋ ਜਾ ਕਰੂਗਾ, ਹੈਂ। ਆਹ ਮਿਲੀ ਆ ਛਾਂ ਐਨ ਗੂੜ੍ਹੀ ਯਾਰ, ਹੁਣ ਲੱਗੀ ਆ। ਦੇਖੋ ਯਾਰ ਕਿੰਨੀ ਸੋਹਣੀ ਟਾਹਲੀ ਆ, ਹੈਂ। ਟਾਹਲੀਆਂ ਅੱਜ ਕੱਲ੍ਹ ਕਿੱਥੇ ਲੱਭਦੀਆਂ, ਹੁਣ ਬਣੀ ਗੱਲ, ਹੁਣ ਆਊ ਸਵਾਦ ਹੈ। 2 ਘੰਟੇ ਕੱਟਣ ਦਾ ਟਾਈਮ ਹੈ।
ਤਾਂ ਕਹਿੰਦਾ ਮੇਰਾ ਭਰਾ ਬੂਟੇ ਬਾਟੇ ਲਾ ਲਓ, ਮਾੜਾ ਹਾਲ ਆ ਯਾਰ। ਹੈਂ, ਇਸ ਬੂਟੇ ਨੇ ਅੱਜ ਬਚਾਉਣਾ ਤੁਹਾਡੇ ਭਰਾ ਨੂੰ। ਹੈਂ, ਦੇਖੋ ਯਾਰ ਬੂਟਾ, ਓਏ ਹੋਏ ਹੋਏ, ਹੈਂ, ਕਿਤੇ ਨਹੀਂ ਯਾਰ ਇਦਾਂ ਦੀ ਛਾਂ ਲੱਭੀ, ਆਹ ਲੱਭੀ ਛਾਂ ਐਨ ਖਰੀ। ਹੁਣ ਸਾਲਾ ਸਵਾਦ ਤਾਂ ਆਊਗਾ, 2 ਘੰਟੇ ਬੈਠ ਕੇ ਐਡੀਟਿੰਗ ਕਰਦੇ ਆ, ਨਾਲੇ vlog ਬਣਾਉਣੇ ਆ। ਬਹੁਤ ਔਖਾ ਯਾਰ, ਸਿਆਲਾਂ ਤਾਂ ਸਾਲਾ ਐਂ ਹੁੰਦਾ ਵੀ ਬੰਦਾ ਦੂਜਾ ਕਰ ਲੈਂਦਾ, ਗੱਡੀ ਸ਼ੀਸ਼ੇ ਲਾ ਕੇ ਆਰਾਮ ਨਾਲ ਬਹਿ ਜਾਂਦਾ। ਗਰਮੀਆਂ ਨੂੰ ਬੜਾ ਹੀ ਔਖਾ ਆ ਮੇਰੇ ਵੀਰੋ, ਬੜਾ ਹੀ ਔਖਾ। ਆਹ ਮਿਲੀ ਯਾਰ ਛਾਂ ਅਸਲੀ, ਇਦਾਂ ਦੀ ਛਾਂ ਲੱਭਦਾ ਸੀ ਮੈਂ ਕਦ ਦਾ, ਹੈਂ। ਪਹਿਲਾਂ ਜਦ ਸਵੇਰੇ ਤੁਰਿਆ ਮੌਸਮ ਐਨ ਵਧੀਆ ਸੀਗਾ, ਛਾਂ ਸੀਗੀ, ਬੱਦਲ ਸੀਗਾ, ਮੈਂ ਕਿਹਾ ਚਲੋ ਅੱਜ ਮੀਂਹ ਪਊਗਾ, ਵਧੀਆ ਟਾਈਮ ਲੰਘੂਗਾ। ਪਰ ਜੇ ਇੱਥੇ ਆਏ ਆ 10:30 ਵਜੇ ਇੰਨੀ ਧੁੱਪ ਚੜ੍ਹ ਗਈ, ਓਏ ਹੋਏ, ਬਹੁਤ ਔਖਾ ਯਾਰ, ਹੈਂ। ਆ ਪੰਜਵੀਂ, ਚੌਥੀ, ਪੰਜਵੀਂ ਜਗ੍ਹਾ ਗੱਡੀ ਲਿਆ ਕੇ ਲਾਈ ਹੈ ਛਾਵੇਂ, ਤਾਂ ਇੱਦਾਂ ਦੀ ਯਾਰ ਲਾਈਫ ਆ, ਹੈਂ, ਇੱਦਾਂ ਟਾਈਮ ਕੱਟਦੇ ਆ। ਤੇ ਬਾਕੀ ਹੁਣ ਦੇਖਦੇ ਆ ਇਹ ਤੋਂ ਬਾਅਦ। ਲੈ ਬਾਈ, ਪਾਣੀ ਹੁਣੀ ਹੋ ਗਿਆ ਐਨ ਖਤਮ, ਖਾਲੀ ਹੈ। ਬਹੁਤ ਪਾਣੀ ਯਾਰ ਪੀ ਹੋ ਜਾਂਦਾ ਸਵੇਰ ਦਾ, ਹਨਾ। 2 ਲੀਟਰ ਪਾਣੀ ਪੀ ਲਿਆ ਮੈਂ, ਇੱਕ ਛੋਟੀ ਬੋਤਲ 'ਚ ਉਹ ਵੀ ਖਾਲੀ ਆ ਵੀ, ਹੁਣ ਤੀਜੀ ਬੋਤਲ ਰਹਿ ਗਈ ਆ, ਉਹਨੂੰ ਲਾਈਏ। ਦੇਖੋ ਆਹ ਸਾਹਮਣੇ ਰਾਣੀ ਜਾਂਦੀ ਬੁੱਕਦੀ ਹੈ, ਹੋਂਡਾ ਅਮੇਜ਼। ਬਾਈ ਫਾਈਨਲੀ 3 ਵੱਜ ਗਿਆ, ਮੈਂ ਤਾਂ ਯਾਰ PUBG ਖੇਡਣ ਲੱਗਿਆ ਹਾਂ 2 ਵਜੇ ਦਾ, 3 ਵੱਜ ਗਿਆ, ਹਾਲੇ ਤੱਕ ਸਵਾਰੀ ਆਈ ਨਹੀਂ। ਮੈਨੂੰ ਕਹਿੰਦੇ ਸੀ 1:30 2 ਵਜੇ ਤੱਕ ਚੱਲਣਾ। ਬਾਕੀ ਦੇਖੋ ਕਦ ਜਾਂਦੇ ਆ। ਤੋਂ ਗਰਮੀ ਨੇ ਬੱਸ ਕਰਾਈ ਪਈ ਯਾਰ ਅੱਜ ਤਾਂ। ਤੇ ਬੈਠੇ ਆ, ਟਾਈਮ ਪਾਸ ਹੋਈ ਜਾਂਦਾ PUBG ਖੇਲ। ਵਿਹਲੇ ਬੈਠੇ ਬੈਠੇ ਮੈਂ ਤੁਹਾਨੂੰ ਇੱਕ ਹੋਰ ਕੰਮ ਕਰ ਲੈਂਦੇ, ਏਸੀ ਵਾਲਾ ਫਿਲਟਰ ਝਾੜ ਲੈਂਦੇ ਗੱਡੀ ਦਾ, ਹੈਂ। ਕਾਫੀ ਦਿਨ ਹੋ ਗਏ ਵੀ ਨਹੀਂ ਝਾੜਿਆ, ਤੇ ਵੀ ਸਾਫ਼ ਕਰ ਲੈਂਦੇ, ਬਲੋਰਾਂ ਦੀ ਹਵਾ ਵੱਜ ਜੂਗੀ ਥੋੜ੍ਹੀ, ਹੈ ਨਾ। ਇਹ ਵੀ ਕਰ ਲਿਆ ਕਰੋ ਯਾਰ, ਗੱਡੀ 1500 ਕਿਲੋਮੀਟਰ ਚਲਾ ਕੇ ਨਾ ਏਅਰ ਫਿਲਟਰ ਏਸੀ ਵਾਲਾ ਸਾਫ਼ ਕਰ ਲਿਆ ਕਰੋ ਮੇਰਾ ਭਰਾ। ਲੈ ਤਾਂ ਬਾਈ ਦੇਖਦੇ ਹਾਂ ਅੱਜ ਕਿੰਨਾ ਕੁ ਸਾਫ਼ ਨਿਕਲਦਾ ਫਿਲਟਰ ਹੈ ਆਪਣਾ। ਗੰਦਾ ਹੀ ਆ, ਬਹੁਤ ਛੇਤੀ ਭਰ ਜਾਂਦਾ ਯਾਰ। ਕਾਢਿਆਂ ਦੇ ਫੰਗ ਦੇਖੋ ਕਿੱਥੋਂ ਵਿੱਚ ਆ ਗਏ ਹੈ। ਓਏ ਚੰਗਾ ਹੀ ਗੰਦਾ ਯਾਰ ਹੋਇਆ ਵਾ ਵਿੱਚੋਂ, ਦੇਖੋ ਅੱਬੇ ਹੈਂ। ਲੈ ਤਾਂ ਬਾਈ ਕਰਤਾ ਐਨ ਫਿਲਟਰ ਸਾਫ਼ ਹੈ, ਬਾਹਲਾ ਹੀ ਗੰਦਾ ਸੀ ਯਾਰ, ਦੇਖਣ ਨੂੰ ਲੱਗਦਾ ਨਹੀਂ ਸੀਗਾ, ਪਰ ਡਸਟ ਬਹੁਤ ਨਿਕਲਿਆ ਵਿੱਚੋਂ ਹੈ। ਹੁਣ ਬਲੋਰਾਂ ਦੀ ਕੂਲਿੰਗ ਵਧੂਗੀ ਐਨ ਵਧੀਆ, ਵਿੱਚ ਵੀ ਤੇ ਮਾੜਾ ਜਿਹਾ ਕੱਪੜਾ ਮਾਰੇ ਦਈਏ। ਇਹਨੂੰ ਕਰ ਲਿਆ ਕਰੋ ਮੇਰਾ ਭਰਾ, 1000 1500 ਕਿਲੋਮੀਟਰ ਚਲਾ ਕੇ ਕੱਢ ਕੇ ਸਾਫ਼ ਜਿਹਾ ਨਾ। ਇੱਥੇ ਕੱਟਿਆ ਅੱਜ ਦਿਨ ਹੈ, ਟਾਹਲੀ ਨੇ ਬਚਾਇਆ ਯਾਰ। ਤੇ 3:45 ਹੋ ਗਿਆ, ਮੈਨੂੰ ਲੱਗਦਾ ਆਪੇ ਹੁਣ ਸਵਾਰੀ 4 ਕੁ ਵਜੇ ਤੱਕ ਆ ਜਾਊਗੀ। 2-3 ਕਿਲੋਮੀਟਰ ਲਿਆ ਕੇ ਮੂਹਰੇ ਲਾਈ ਓ ਗੱਡੀ ਮੈਂ। ਆਪਣਾ ਗੜ੍ਹਸ਼ੰਕਰ ਹੈ ਮੂਹਰੇ, ਆਹ ਰੋਡ ਗਿਆ ਅਨੰਦਪੁਰ ਸਾਹਿਬ ਨੂੰ। ਆਹ ਖੜੀ ਆਪਣੀ ਰਾਣੀ, ਲਿੱਛ ਲਿੱਛ ਤਾਂ ਨਹੀਂ ਕਰਦੀ ਅੱਜ ਕਹਿ ਸਕਦੇ ਹੈਂ। ਇਹ ਯਾਰ ਬਰਸਾਤਾਂ ਨੂੰ ਇੱਦਾਂ ਹੀ ਹੁੰਦਾ ਮਾਹੌਲ ਚਾਲ ਹੈ। ਉਹ ਕਿਸੇ ਨੇ ਮੈਂ ਕਿਹਾ ਬਰਸਾਤਾਂ ਨਾ ਜਾਵੇ, ਫਿਰ ਡੀਜ਼ਲ ਇੱਕ ਵਾਰ ਡੀਜ਼ਲ ਵਾਸ਼ ਕਰਾਉਂਗੇ।
ਤੇ ਫਿਲਟਰ ਫੁਲਟਰ ਸਾਫ਼ ਕਰਤਾ ਹੈ, ਝਾੜ ਝੂੜਤਾ ਅੰਦਰੋਂ ਸਿਸਟਮ ਹੈ, ਕੰਸੋਲ ਵੀ ਸਾਫ਼ ਹੋ ਗਿਆ। ਲੈ ਵੇ ਬਾਬਿਓ, ਫਾਈਨਲੀ ਸਵਾਰੀ ਦਾ ਫੋਨ ਆ ਗਿਆ ਹੈ, 4 ਵਜੇ ਕਹਿੰਦੇ ਕੰਮ ਨਿਬੜ ਗਿਆ, ਆ ਜਾ। ਮੈਂ ਕਿਹਾ ਆ ਗਏ ਜੀ, ਆ ਗਏ। ਲੈ ਵੇ ਬਾਬਿਓ, ਫਾਈਨਲੀ ਸਵਾਰੀ ਦਾ ਫੋਨ ਆ ਗਿਆ 4 ਵਜੇ, ਮੁਸਕਰਾਹਟ ਮੂੰਹ ਤੇ ਆਈ ਹੈ, ਏਸੀ ਲਾਈਏ, ਮਰ ਗਏ, ਕਲਪ ਗਿਆ ਅੱਜ ਤਾਂ ਹੈ। ਮੈਂ ਕਿਹਾ ਸ਼ੁਕਰ ਆ ਬਾਈ, ਸ਼ੁਕਰ ਆ ਹੈ, ਜਾ ਕੇ ਏਸੀ ਦਾ ਬੈਠੀਏ, ਚਾਹ ਚੂ ਪੀਏ, ਮਰ ਗਿਆ ਅੱਜ ਤਾਂ ਯਾਰ ਸੱਚੀ। ਵਾਪਸੀ ਗੜ੍ਹ ਸ਼ੰਕਰ ਨੂੰ ਅਲਵਿਦਾ ਕਹਿਣ ਲੱਗੇ ਹੈ। ਹਾਏ ਹਾਏ, ਏਸੀ 'ਚ ਨਾ ਐ ਏਸੀ 'ਚ ਚੱਲਦਾ ਐ ਲੱਗਦਾ ਜਿੱਦਾਂ ਸਰੀਰ 'ਚ ਜਾਨ ਆ ਗਈ ਹੁੰਦੀ। ਪਹਿਲਾਂ ਐ ਲੱਗਦਾ ਸੀ ਸਰੀਰ ਖਤਮ ਹੈ ਨਾ, ਜਾਨ ਹੁੰਦੀ ਨਹੀਂ ਹੈ। ਇੰਨੀਆਂ ਮਾੜੀਆਂ ਆਦਤਾਂ ਲਾ ਲਈਆਂ ਯਾਰ, ਸਰੀਰ ਇੰਨੇ ਕੰਡਮ ਕਰ ਲਏ ਯਾਰ ਹੈ। ਏਸੀ ਤੋਂ ਬਿਨਾਂ ਰਿਹਾ ਕਰੋ ਮੇਰੇ ਵੀਰੋ, ਮੇਰੇ ਭਰਾਵੋ, ਬਹੁਤ ਭੈੜੀਆਂ ਆਦਤਾਂ ਏਸੀ ਦੀਆਂ ਹੈ। ਆਪਣਾ ਇੱਧਰ ਨੂੰ ਮੁੜ ਕੇ ਸਵਾਰੀ ਚੱਕ ਲਿਆਈਏ, ਜਾ ਕੇ ਬੈਠਣਾ ਫੇਰ ਏਸੀ 'ਚ ਹੀ ਆ, ਕਿਉਂਕਿ ਆਦਤਾਂ ਪਾ ਲਈਆਂ ਹੁਣ ਬਦਲ ਨਹੀਂ ਸਕਦੀਆਂ। ਪਤਾ ਨਹੀਂ ਕਿੱਦਾਂ ਹੋਊਗਾ, ਹੁਣ ਦੇਖਾਂਗੇ ਕਿਆ ਹੁੰਦਾ ਹੈ। ਡਾਕਟਰ ਨੇ ਤਾਂ ਸਮਾਨ ਸਮੂਨ ਕੱਢ ਕੇ ਰੱਖਿਆ ਹੈ ਬਾਹਰ। ਲੈ ਵੇ ਮਿੱਤਰਾ, ਸਵਾਰੀ ਛੱਡਤੀ ਆ। ਇੱਧਰ ਏਸੀ ਦੇਖੋ ਲੱਗੇ ਹੋਏ ਹੈ, ਅਸੀਂ ਇੱਕ ਇੱਕ ਏਸੀ ਨੂੰ ਕਹਿੰਦੇ ਆ ਹੈ। ਓਏ ਹੋਏ ਹੋਏ ਹੋਏ, ਇੱਧਰ ਮੈਨੂੰ ਲੱਗਦਾ ਏਸੀਆਂ ਦਾ ਸ਼ੋਰੂਮ ਇੱਧਰ ਤਾਂ ਹੈ ਪੂਰਾ ਲੱਗਿਆ ਵਾ, ਸਿਰਾ ਮਾਹੌਲ ਆ, ਇਹ ਆਉਂਦਾ ਹੋਣਾ ਬਿੱਲ ਲੱਖਾਂ ਦੇ ਹਿਸਾਬ ਨਾਲ ਹੈ। ਉਹ ਬਾਬਿਓ, ਸਵਾਰੀ ਛੱਡਤੀ ਆ ਤੇ ਹੁਣ ਚੱਲੇ ਆ ਘਰ ਨੂੰ। ਮੌਸਮ ਫੇਰ ਉਦਾਂ ਦਾ ਹੋ ਗਿਆ ਜਿੱਦਾਂ ਦਾ ਸਵੇਰੇ ਇੱਥੇ ਛੱਡ ਕੇ ਗਏ ਸੀ, ਬੱਦਲਵਾਰੀ ਜੀ ਫੇਰ ਹੋ ਗਈ। ਮੀਂਹ ਯਾਰ ਸਾਡੇ ਪੈਂਦਾ ਨਹੀਂ ਐਤਕੀ ਪੰਜਾਬ 'ਚ ਹੈ, ਉਧਰ ਬੰਬੇ ਹੜ੍ਹ ਆਏ ਪਏ ਆ, ਇੱਥੇ ਪਤਾ ਨਹੀਂ ਕਿਆ ਸਿਸਟਮ ਆਇਆ ਵਾ। ਸਾਡੀਆਂ ਤਾਂ ਬਰਸਾਤਾਂ ਐਵੇਂ ਗਈਆਂ ਐਤਕੀ, ਗਿਣਤੀ 'ਚ ਤਿੰਨ ਮੀਂਹ ਪਏ ਪੂਰੇ ਮਹੀਨੇ 'ਚ। ਬਰਸਾਤਾਂ ਕਾਹਦੀਆਂ ਯਾਰ, ਐਤਕੀ ਤਾਂ ਲੱਸੀ ਬਰਸਾਤਾਂ। ਮੈਂ ਤਾਂ ਖੁਸ਼ ਹੀ ਬਹੁਤ ਸੀ, ਮੈਂ ਕਿਹਾ ਐਤਕੀ ਮੀਂਹ ਬਹੁਤ ਪੈਣੇ ਆ। ਯਾਰ ਦੋਸਤ ਕਹਿੰਦੇ ਸੀ ਬਰਸਾਤਾਂ ਬਹੁਤ ਘੈਂਟ ਪੈਣੀਆਂ ਐਤਕੀ, ਜਮਾਂ ਲੱਸੀ ਬਰਸਾਤਾਂ, ਐਤਕੀ ਤਿੰਨ ਮੀਂਹ ਪਏ। ਲੈ ਵੇ ਮਿੱਤਰਾ, ਘੁੰਮਦੇ ਘੁਮਾਉਂਦੇ ਪਹੁੰਚ ਗਏ ਆਪਣੇ ਸ਼ਹਿਰ ਬਲਾਚੌਰ। ਆਪਣੇ ਢਿੱਲੋਂ ਭਰਾ ਦੀ ਸ਼ਾਪ ਹੈ, ਡੇਅਰੀ, ਪਿਓਰ ਮਿਲਕ ਦੀਆਂ ਚੀਜ਼ਾਂ ਸਾਰੀਆਂ ਖਰੀਆਂ ਖਰੀਆਂ ਹੈ। ਮੁੜ ਕੇ ਫੇਰ ਬਲਾਚੌਰ ਆ ਗਏ ਆ ਹੈ ਮੇਰੇ ਵੀਰਿਓ। ਤੇ ਬਲੌਗ ਅੱਜ ਐਦਾਂ ਦਾ ਸੀਗਾ ਮੇਰਾ, ਪਰ ਮੇਰਾ ਭਰਾ ਐਡਜਸਟ ਕਰਿਓ। ਬਸ ਮਹੀਨਾ ਕੁ ਰਹਿ ਗਿਆ ਹੋਰ, ਫੇਰ ਕੰਮ ਚੱਲ ਪੈਣੇ ਵਧੀਆ। ਫੇਰ ਸਾਰੇ ਯਾਰ ਬੈਲੀ ਇਕੱਠੇ ਹੋਇਆ ਕਰਨੇ, ਬਰਾਤਾਂ ਬਰੂਤਾਂ ਲਾਇਆ ਕਰਨੀਆਂ, ਚਿੱਲ ਕਰਿਆ ਕਰਨਾ ਪੂਰਾ। ਫੇਰ ਤੁਹਾਨੂੰ ਦਿਖਾਇਆ ਕਰਾਂਗੇ ਪੂਰਾ ਰੌਣਕ ਮੇਲਾ, ਹਨਾ। ਏਸੀ ਵਾਲਾ ਫਿਲਟਰ ਝੜਨਾ ਯਾਰ, ਇੰਨਾ ਫਰਕ ਪਿਆ। ਆਹ ਦੇਖੋ ਨਾ, 4 ਨੰਬਰ ਤੇ ਆਵਾਜ਼ ਦੇਖੋ ਹਵਾ ਦੀ, ਤੁਹਾਨੂੰ ਸੁਣਦੀ ਚ ਫੋਨ 'ਚ ਇੰਨਾ ਪਟਾਕਾ ਪੈਂਦਾ, ਗੱਲ ਛੱਡ ਦੋ। ਐਨ ਲੋ ਤੇ ਕਰਕੇ ਆਣਾ ਪਿਆ ਏਸੀ ਮੈਂ, ਐਨ ਵਧੀਆ ਚਿੱਲ ਪੂਰਾ। ਤੇ ਬਾਬਿਓ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ subscribe ਤੇ video ਕਰਿਓ ਲਾਈਕ। ਮਿਲਦੇ ਹਾਂ ਕਿਸੇ ਨੈਕਸਟ vlog 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਥੋੜਾ ਟਾਈਮ ਐਡਜਸਟ ਕਰਿਓ, ਮੂਹਰੇ ਪਾਨੇ ਆ ਘੈਂਟ ਘੈਂਟ ਕੰਟੈਂਟ। ਬਾਕੀ ਲਵ you ਆ ਬਾਬਿਓ, ਐਦਾਂ ਪਿਆਰ ਬਣਾਈ ਰੱਖਿਓ। Thanks for watching, love you, Sat Sri ਅਕਾਲ ਬਾਬਿਓ।
ਝੋਟਾ ਲੱਗਦਾ ਜਮਦੂਦ ਦਾ।
ਭਾਜੀ, ਇਹ ਕਾਪੀ ਲੈ ਲਓ।